ਪਾਠ ਚੌਦਾਂ, ਅਕਲ ਤੇ ਸ਼ਕਲ। ਮੈਡਮ ਜੀ, ਜਸਪਾਲ ਨੂੰ ਆਪਣੀ ਤਾਕਤ ਉੱਤੇ ਬਹੁਤ ਘਮੰਡ ਹੈ, ਇਸ ਲਈ ਉਹ ਹਰ ਕਿਸੇ ਨਾਲ ਆਕੜ ਕੇ ਗੱਲ ਕਰਦਾ ਹੈ ਤੇ ਜੇ ਕੋਈ ਉਸ ਨੂੰ ਕੁਝ ਕਹੇ ਤਾਂ ਉਸ ਨੂੰ ਲੜਾਈ ਕਰਕੇ ਮੁਕਾਬਲਾ ਕਰਨ ਦੀ ਧਮਕੀ ਦਿੰਦਾ ਹੈ। ਕਿਉਂ ਜਸਪਾਲ, ਕੀ ਇਹ ਗੱਲ ਸੱਚ ਹੈ? ਮੈਡਮ ਜੀ, ਮੇਰਾ ਸਰੀਰ ਤਾਕਤਵਰ ਹੈ ਤੇ ਮੈਂ ਆਪਣੇ ਕਿਸੇ ਵੀ ਜਮਾਤੀ ਨੂੰ ਮੁਕਾਬਲੇ ਵਿੱਚ ਬੜੀ ਆਸਾਨੀ ਨਾਲ ਹਰਾ ਸਕਦਾ ਹਾਂ। ਜਸਪਾਲ, ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੁਕਾਬਲੇ ਹਮੇਸ਼ਾ ਕੇਵਲ ਤਾਕਤ ਨਾਲ ਹੀ ਨਹੀਂ ਜਿੱਤਿਆ ਜਾ ਸਕਦਾ, ਸਗੋਂ ਅਕਲ ਦਾ ਪ੍ਰਯੋਗ ਕਰਕੇ ਵੀ ਮੁਕਾਬਲੇ ਦਿੱਤੇ ਜਾ ਸਕਦੇ ਹਨ। ਮੈਂ ਕੁਝ ਸਮਝਿਆ ਨਹੀਂ ਮੈਡਮ ਜੀ। ਤਾਂ ਚੱਲੋ ਤੁਹਾਨੂੰ ਇਹ ਗੱਲ ਸਮਝਾਉਣ ਲਈ ਕਹਾਣੀ ਪੜ੍ਹਾਉਂਦੀ ਹਾਂ, ਅਕਲ ਤੇ ਸ਼ਕਲ।
ਬੜੇ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਕਸਬੇ ਵਿੱਚ ਬਚਨ ਨਾਂ ਦੇ ਆਦਮੀ ਨੂੰ ਚਿੜੀਆਂ ਪਾਲਣ ਦਾ ਬੜਾ ਸ਼ੌਂਕ ਸੀ। ਦੋ ਚਾਰ ਰੰਗ ਬਿਰੰਗੀਆਂ ਚਿੜੀਆਂ ਉਸ ਕੋਲ ਹਮੇਸ਼ਾ ਹੁੰਦੀਆਂ। ਉਹ ਆਪਣਾ ਵਿਹਲਾ ਸਮਾਂ ਇਹਨਾਂ ਚਿੜੀਆਂ ਨਾਲ ਖੇਡਦਿਆਂ ਗੁਜ਼ਾਰਦਾ। ਇੱਕ ਦਿਨ ਬਚਨ ਆਪਣੇ ਕਸਬੇ ਦੇ ਇੱਕ ਚੌਰਾਹੇ ਵਿੱਚ ਬੈਠਾ ਆਪਣੀ ਇੱਕ ਬੜੀ ਪਿਆਰੀ ਜਿਹੀ ਚਿੜੀ ਨਾਲ ਖੇਡ ਰਿਹਾ ਸੀ। ਕੁਝ ਬੱਚੇ ਉਸ ਦੇ ਆਲੇ-ਦੁਆਲੇ ਖੜੋ ਖੇਡ ਦਾ ਮਜ਼ਾ ਲੈ ਰਹੇ ਸਨ ਅਤੇ ਕਿਲਕਾਰੀਆਂ ਮਾਰ-ਮਾਰ ਕੇ ਹੱਸ ਰਹੇ ਸਨ। ਇੰਨੇ ਨੂੰ ਉਹ ਵੇਖਦੇ ਹਨ ਕਿ ਇੱਕ ਬੜਾ ਵੱਡਾ ਹਾਥੀ ਝੂਮਦਾ ਹੋਇਆ ਉਹਨਾਂ ਵਾਲੇ ਪਾਸੇ ਆ ਰਿਹਾ ਹੈ। ਮਹਾਵਤ ਹਾਥੀ ਦੇ ਉੱਪਰ ਬੜੇ ਮਜ਼ੇ ਨਾਲ ਬੈਠਾ ਹੋਇਆ ਹੈ। ਬੱਚਿਆਂ ਅਤੇ ਬਚਨ ਨੂੰ ਚਿੜੀ ਨਾਲ ਖੇਡਿਆਂ ਵੇਖ ਕੇ ਮਹਾਵਤ ਬੋਲਿਆ, "ਓਏ, ਤੂੰ ਕੀ ਚੌਂਕ ਵਿੱਚ ਮਜ਼ਮਾ ਲਾਇਆ ਹੋਇਆ ਹੈ? ਇੱਕ ਪਾਸੇ ਹੋ ਕੇ ਚਿੜੀਆਂ ਨਾਲ ਖੇਡ। ਤੈਨੂੰ ਨਹੀਂ ਪਤਾ ਹਾਥੀ ਨਦੀ ਤੇ ਪਾਣੀ ਪੀਣ ਜਾ ਰਿਹਾ ਹੈ।" ਬਚਨ ਨੂੰ ਮਹਾਵਤ ਦੀ ਗੱਲ ਸੁਣ ਕੇ ਸੱਤੀ ਕੱਪੜੀ ਅੱਗ ਲੱਗ ਗਈ। ਉਸਨੇ ਘੂਰੀ ਵੱਟ ਕੇ ਮਹਾਵਤ ਨੂੰ ਕਿਹਾ, "ਤੈਨੂੰ ਦਿਸਦਾ ਨਹੀਂ, ਮੇਰੀ ਚਿੜੀ ਦਾਣੇ ਚੁਗਦੀ ਪਈ ਹੈ। ਜਿੰਨੀ ਦੇਰ ਤੱਕ ਇਸ ਦਾ ਢਿੱਡ ਨਹੀਂ ਭਰ ਜਾਂਦਾ, ਉਹ ਇਸੇ ਚੌਰਾਹੇ ਵਿੱਚ ਹੀ ਆਪਣਾ ਚੋਗ ਚੁਗੇਗੀ ਅਤੇ ਬੱਚਿਆਂ ਦਾ ਮਜ਼ਮਾ ਇਸੇ ਤਰ੍ਹਾਂ ਹੀ ਇੱਥੇ ਲੱਗਾ ਰਹੇਗਾ।" ਇਸੇ ਗੱਲ ਤੋਂ ਦੋਹਾਂ ਵਿੱਚ ਤੂੰ ਤੂੰ ਮੈਂ ਮੈਂ ਹੋ ਪਈ। ਗੁੱਸੇ ਵਿੱਚ ਬਚਨ ਦੇ ਮੂੰਹੋਂ ਸੁਭਾਵਕ ਨਿਕਲ ਗਿਆ, "ਤੈਨੂੰ ਆਪਣੇ ਹਾਥੀ ਉੱਪਰ ਇੰਨਾ ਮਾਣ ਹੈ ਤਾਂ ਮੇਰੀ ਚਿੜੀ ਨਾਲ ਆਪਣੇ ਹਾਥੀ ਨੂੰ ਲੜਾ ਕੇ ਵੇਖ ਲੈ।" ਬਚਨ ਦੀ ਇਹ ਗੱਲ ਮਹਾਵਤ ਨੂੰ ਸੂਲ ਵਾਂਗ ਚੁੱਭੀ। ਉਸ ਨੂੰ ਲੱਗਾ ਬਚਨ ਨੇ ਸਾਰਿਆਂ ਦੇ ਸਾਹਮਣੇ ਉਸ ਦੀ ਅਤੇ ਉਸ ਦੇ ਹਾਥੀ ਦੀ ਬੇਇੱਜ਼ਤੀ ਕਰਕੇ ਰੱਖ ਦਿੱਤੀ ਹੋਵੇ। ਉਸਨੇ ਗੁੱਸੇ ਵਿੱਚ ਕਿਹਾ, "ਨੇਕੀ ਔਰ ਪੂਛ-ਪੂਛ, ਤੂੰ ਹੁਣੇ ਮੁਕਾਬਲਾ ਕਰਵਾ ਲੈ।" ਬਚਨ ਨੂੰ ਲੱਗਾ ਕਿ ਉਸਨੇ ਇਹ ਗੱਲ ਮੂੰਹੋਂ ਝੂਠ ਹੀ ਕੱਢੀ ਸੀ, ਪਰ ਮਹਾਵਤ ਨੇ ਇਹ ਗੱਲ ਫੜ ਹੀ ਲਈ ਹੈ। ਅਖੀਰ ਦੋਹਾਂ ਦਾ ਫੈਸਲਾ ਹੋਇਆ ਕਿ ਠੀਕ ਵੀਹ ਦਿਨਾਂ ਬਾਅਦ ਐਤਵਾਰ ਵਾਲੇ ਦਿਨ ਇਸੇ ਥਾਂ ਉੱਪਰ ਹਾਥੀ ਅਤੇ ਚਿੜੀ ਦੀ ਲੜਾਈ ਹੋਵੇਗੀ। ਮਹਾਵਤ ਦੇ ਜਾਣ ਤੋਂ ਬਾਅਦ ਬਚਨ ਸੋਚੀਂ ਪੈ ਗਿਆ ਕਿ ਉਸਨੇ ਬੜੀ ਵੱਡੀ ਭੁੱਲ ਕੀਤੀ ਹੈ। ਚਿੜੀ ਤੇ ਹਾਥੀ ਦਾ ਕੀ ਮੁਕਾਬਲਾ? ਮੈਨੂੰ ਇੰਨੀ ਸ਼ੇਖੀ ਨਹੀਂ ਸੀ ਮਾਰਨੀ ਚਾਹੀਦੀ। ਬਚਨ ਦੋ ਰਾਤਾਂ ਬਿਲਕੁਲ ਨਾ ਸੁੱਤਾ। ਉਹ ਦਿਨ ਰਾਤ ਇਹੋ ਸੋਚਦਾ ਰਹਿੰਦਾ ਕਿ ਹਾਥੀ ਅਤੇ ਚਿੜੀ ਦਾ ਮੁਕਾਬਲਾ ਕਿਵੇਂ ਹੋਵੇਗਾ। ਸੋਚਦਿਆਂ ਸੋਚਦਿਆਂ ਉਸਨੂੰ ਇੱਕ ਫੁਰਨਾ ਫੁਰਿਆ। ਬਚਨ ਨੇ ਆਪਣੇ ਘਰ ਦੀ ਇੱਕ ਕੰਧ ਉੱਪਰ ਹਾਥੀ ਦੇ ਪੂਰੇ ਆਕਾਰ ਦੀ ਇੱਕ ਪੇਂਟਿੰਗ ਬਣਵਾਈ। ਉਹ ਪੇਂਟਿੰਗ ਇੰਨੀ ਵਧੀਆ ਬਣੀ ਜਿਵੇਂ ਅਸਲੀ ਹਾਥੀ ਖੜ੍ਹਾ ਹੋਵੇ। ਫਿਰ ਉਸਨੇ ਹਾਥੀ ਦੇ ਕੰਨ ਵਾਲੀ ਥਾਂ ਗੱਤੇ ਦੇ ਕੰਨ ਬਣਾ ਕੇ ਚਿਪਕਾ ਦਿੱਤੇ। ਗੱਤੇ ਦੇ ਕੰਨਾਂ ਉੱਪਰ ਵੀ ਉਸਨੇ ਹਾਥੀ ਦੇ ਰੰਗ ਵਾਲਾ ਪੇਂਟ ਕਰ ਦਿੱਤਾ। ਹੁਣ ਉਹ ਗੱਤੇ ਦੇ ਕੰਨ ਇਸ ਤਰ੍ਹਾਂ ਲੱਗ ਰਹੇ ਸੀ ਜਿਵੇਂ ਬਿਲਕੁਲ ਅਸਲੀ ਹੋਣ। ਬਚਨ ਨੇ ਗੱਤੇ ਦੇ ਕੰਨ ਵਿੱਚ ਥੋੜ੍ਹਾ ਜਿਹਾ ਚੋਗਾ ਰੱਖ ਦਿੱਤਾ। ਚੋਗਾ ਰੱਖਣ ਬਾਅਦ ਉਸਨੇ ਚਿੜੀ ਨੂੰ ਕੰਨ ਵਿੱਚ ਬਿਠਾ ਦਿੱਤਾ। ਚਿੜੀ ਨੇ ਚੋਗਾ ਬੜੇ ਆਰਾਮ ਨਾਲ ਖਾਧਾ। ਹੁਣ ਬਚਨ ਨੇ ਬਾਕੀ ਰਹਿੰਦੇ ਪੰਦਰਾਂ ਸੋਲਾਂ ਦਿਨ ਨੇਮ ਬਣਾ ਲਿਆ ਕਿ ਚਿੜੀ ਗੱਤੇ ਦੇ ਕੰਨ ਵਿੱਚ ਬੈਠ ਕੇ ਚੋਗਾ ਖਾਵੇ। ਬਚਨ ਕੰਨ ਵਿੱਚ ਚੋਗਾ ਰੱਖ ਕੇ ਪਿੰਜਰੇ ਦਾ ਬੂਹਾ ਖੋਲ੍ਹਦਾ, ਚਿੜੀ ਫੁਰ ਕਰਕੇ ਹਾਥੀ ਦੀ ਤਸਵੀਰ ਦੇ ਗੱਤੇ ਦੇ ਕੰਨ ਵਿੱਚ ਵੜ ਜਾਂਦੀ ਅਤੇ ਆਰਾਮ ਨਾਲ ਚੋਗਾ ਚੁਗਦੀ ਰਹਿੰਦੀ। ਜਦੋਂ ਉਸ ਦਾ ਪੇਟ ਭਰ ਜਾਂਦਾ ਤਾਂ ਉੱਥੋਂ ਉੱਡ ਕੇ ਕਦੀ ਬਚਨ ਦੇ ਮੋਢਿਆਂ ਉੱਪਰ ਖੇਡਣ ਬੈਠ ਜਾਂਦੀ ਅਤੇ ਕਦੀ ਆਪਣੇ ਪਿੰਜਰੇ ਵਿੱਚ ਜਾ ਕੇ ਬੈਠ ਜਾਂਦੀ। ਵੀਹ ਦਿਨ ਬੀਤ ਗਏ। ਬਚਨ ਨੇ ਚਿੜੀ ਨੂੰ ਉਸ ਦਿਨ ਚੋਗਾ ਨਾ ਪਾਇਆ। ਬਚਨ ਆਪਣੀ ਭੁੱਖੀ ਚਿੜੀ ਨੂੰ ਪਿੰਜਰੇ ਵਿੱਚ ਪਾ ਕੇ ਮੁਕਾਬਲੇ ਵਾਲੀ ਥਾਂ ਤੇ ਲੈ ਆਇਆ। ਉੱਥੇ ਪਹਿਲਾਂ ਹੀ ਬੜੀ ਰੌਣਕ ਲੱਗੀ ਹੋਈ ਸੀ। ਲੋਕੀ ਬੜੀ ਉਤਸੁਕਤਾ ਨਾਲ ਉਡੀਕਦੇ ਗੱਲਾਂ ਕਰ ਰਹੇ ਸਨ, ਬਈ ਬੜੇ-ਬੜੇ ਬਲਵਾਨਾਂ ਦੇ ਮੁਕਾਬਲੇ ਵੇਖੇ ਨੇ, ਸਾਨ੍ਹਾਂ ਦੇ ਭੇੜ ਵੀ ਦੇਖੇ ਨੇ, ਕੁੱਕੜਾਂ ਦੀ ਲੜਾਈ ਵੀ ਵੇਖੀ ਹੈ, ਪਰ ਕਦੀ ਚਿੜੀ ਅਤੇ ਹਾਥੀ ਦਾ ਮੁਕਾਬਲਾ ਨਹੀਂ ਵੇਖਿਆ। ਇੰਨੀ ਦੇਰ ਵਿੱਚ ਮਹਾਵਤ ਵੀ ਆਪਣੇ ਪਲੇ ਪਲਾਏ ਹਾਥੀ ਨੂੰ ਮੁਕਾਬਲੇ ਵਾਲੀ ਥਾਂ ਉੱਪਰ ਲੈ ਆਇਆ। ਉਹ ਆਉਂਦਿਆਂ ਹੀ ਕਹਿਣ ਲੱਗਾ, ਓਏ ਬਚਨਿਆ, ਮੇਰਾ ਹਾਥੀ ਆ ਗਿਆ ਹੈ, ਹੁਣ ਕੱਢ ਆਪਣੀ ਚਿੜੀ ਨੂੰ ਲੜਾਈ ਕਰਨ ਲਈ। ਇਹ ਕਹਿ ਕੇ ਮਹਾਵਤ ਆਪਣੀਆਂ ਮੁੱਛਾਂ ਨੂੰ ਵੱਟ ਦੇਣ ਲੱਗ ਪਿਆ। ਬਚਨ ਨੇ ਉਸੇ ਵੇਲੇ ਪਿੰਜਰੇ ਦੀ ਤਾਕੀ ਖੋਲ੍ਹੀ। ਚਿੜੀ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਹ ਪਿੰਜਰੇ ਵਿੱਚੋਂ ਫੁਰ ਕਰਕੇ ਨਿਕਲੀ ਅਤੇ ਅੱਖ ਦੇ ਫੋਰ ਵਿੱਚ ਹਾਥੀ ਦੇ ਕੰਨ ਵਿੱਚ ਵੜ ਗਈ। ਚਿੜੀ ਕੰਨ ਵਿੱਚ ਜਾ ਕੇ ਚੋਗਾ ਚੁਗਣ ਲਈ ਚੁੰਝਾਂ ਮਾਰੇ, ਪਰ ਉੱਥੇ ਚੋਗਾ ਕਿੱਥੇ? ਉਹ ਚੋਗਾ ਲੱਭਦੀ ਅਤੇ ਚੁੰਝਾਂ ਮਾਰਦੀ ਕੰਨ ਦੇ ਹੋਰ ਅੱਗੇ ਚਲੀ ਗਈ। ਹਾਥੀ ਦਾ ਤਾਂ ਦਰਦ ਨਾਲ ਬੁਰਾ ਹਾਲ ਹੋਣ ਲੱਗਾ। ਪਹਿਲਾਂ ਤਾਂ ਥੋੜ੍ਹੀ ਦੇਰ ਉਸਨੇ ਬਰਦਾਸ਼ਤ ਕੀਤਾ, ਫਿਰ ਪੀੜ ਨਾਲ ਉੱਚੀ-ਉੱਚੀ ਚਿੰਘਾੜਨ ਲੱਗਾ। ਚਿੰਘਾੜਦਿਆਂ ਚਿੰਘਾੜਦਿਆਂ ਉਸਨੇ ਦੌੜਨਾ ਸ਼ੁਰੂ ਕਰ ਦਿੱਤਾ। ਜਿੱਧਰ ਉਸਨੇ ਮੂੰਹ ਚੱਕਿਆ, ਉੱਧਰ ਹੀ ਦੌੜਨ ਲੱਗ ਪਿਆ। ਸਾਰੀ ਭੀੜ ਵਿੱਚ ਰੌਲਾ ਪੈ ਗਿਆ, ਹਾਥੀ ਚਿੜੀ ਤੋਂ ਡਰ ਕੇ ਭੱਜ ਗਿਆ, ਹਾਥੀ ਚਿੜੀ ਤੋਂ ਡਰ ਕੇ ਭੱਜ ਗਿਆ। ਮਹਾਵਤ ਨੇ ਅੱਖਾਂ ਨੀਵੀਆਂ ਪਾ ਲਈਆਂ। ਹੁਣ ਉਸ ਨੂੰ ਫਿਕਰ ਸੀ ਕਿ ਹਾਥੀ ਨੂੰ ਸੰਭਾਲਣਾ ਕਿਸ ਤਰ੍ਹਾਂ ਹੈ। ਸੋ ਬਚਨ ਨੇ ਆਪਣੀ ਅਕਲ ਤੋਂ ਕੰਮ ਲਿਆ, ਜਿਸ ਕਰਕੇ ਛੋਟੀ ਜਿਹੀ ਚਿੜੀ ਦੇ ਸਾਹਮਣੇ ਹਾਥੀ ਖਲੋ ਨਾ ਸਕਿਆ। ਇਸ ਕਰਕੇ ਕਹਿੰਦੇ ਹਨ, ਤਾਕਤ ਨਾਲੋਂ ਅਕਲ ਵੱਡੀ।